ਪਿਛਲੇ ਨੌਂ ਸਾਲਾਂ ਤੋਂ ਆਪਣੇ ਪੰਦਰਾਂ ਨੰਬਰ ਵਾਰਡ ਨੂੰ ਆਪਣਾ ਵਾਰਡ ਸਮਝ ਕੇ ਸੇਵਾ ਕਰਨ ਵਾਲੇ ਗੁਰਜੀਤਪਾਲ ਵਾਲੀਆ ਦੀ ਧਰਮ ਪਤਨੀ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਦੀ ਚੋਣ ਮੁਹਿੰਮ ਨੂੰ ਵੋਟਰਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਵੱਲੋਂ ਆਪਣੀ ਇਸ ਮੁਹਿੰਮ ਨੂੰ ਜਾਰੀ ਰੱਖਦਿਆਂ ਵਾਰਡ ਵਾਸੀਆਂ ਨਾਲ ਮਿਲ ਕੇ ਵਾਰਡ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਸੀਨੀਅਰ ਕਾਂਗਰਸੀ ਨੇਤਾ ਸ਼੍ਰੀਮਤੀ ਜਾਮਨੀ ਗੋਮਰ ਵੀ ਵੋਟਰਾਂ ਨੂੰ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕਰਨ ਲਈ ਪਹੁੰਚੇ। ਇਸ ਮੌਕੇ ਜਿੱਥੇ ਯਾਮਨੀ ਗੋਮਰ ਨੇ ਵਾਰਡ ਵਾਸੀਆਂ ਨੂੰ ਇੱਕੀ ਦਸੰਬਰ ਨੂੰ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੂੰ ਵੱਡੇ ਮਾਰਜਨ ਨਾਲ ਜਿਤਾਉਣ ਦੀ ਅਪੀਲ ਕੀਤੀ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਵੋਟ ਪਾਣਾ ਤੁਹਾਡਾ ਅਧਿਕਾਰ ਹੈ। ਇਸ ਅਧਿਕਾਰ ਨੂੰ ਸੋਚ ਸਮਝ ਕੇ ਇਸਤੇਮਾਲ ਕਰਨਾ ਚਾਹੀਦਾ ਹੈ, ਇਹਦੀ ਵਰਤੋਂ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਐਮਸੀ ਦੀਆਂ ਇਲੈਕਸ਼ਨਸ ਨੇ ਤੇ ਕੈਂਡੀਡੇਟ ਸਾਡੇ ਬਹੁਤ ਵਧੀਆ ਨੇ ਤੇ ਪੰਦਰਾਂ ਨੰਬਰ ਵਾਰਡ 'ਚ ਅੱਜ ਮੈਂ ਆਈ ਹਾਂ। ਅਮ, ਲੋਕਾਂ ਦਾ ਬਹੁਤ ਜ਼ਿਆਦਾ ਸਮਰਥਨ ਮਿਲ ਰਿਹਾ ਹੈ। ਅ, ਲੋਕ ਆਲਰੇਡੀ ਇਹੀ ਕਹਿ ਰਹੇ ਕਿ ਜੋ ਆਲਰੇਡੀ ਇੱਥੇ ਐਮਸੀ ਹੈਗੇ ਨੇ ਪ੍ਰੈਜ਼ੈਂਟਲੀ, ਉਹ ਤੋਂ ਜ਼ਿਆਦਾ ਕੰਮ ਮਿਸਿਸ ਵਾਲੀਆ ਜੀ, ਉਹਨਾਂ ਦੀ ਫੈਮਿਲੀ ਲੋਕਾਂ ਨੂੰ ਸਪੋਰਟ ਕਰ ਰਹੀ ਹੈ। ਇਸ ਕਰਕੇ ਇਹਨਾਂ ਦੀ ਜਿੱਤ ਜਿਹੜੀ ਹੈ ਉਹ ਲੋਕਾਂ ਵੱਲੋਂ ਪੱਕੀ ਕਰ ਦਿੱਤੀ ਗਈ ਹੈ।
ਜਿਹੜੇ ਵਾਰਡ ਦੇ ਅਧੂਰੇ ਕੰਮ ਆ, ਉਹ ਉਹਨੂੰ ਕਿੱਦਾਂ ਦੇਖ ਰਹੇ ਆ ਜੀ ਜਿਹੜੇ?
ਬਿਲਕੁਲ ਪੂਰੇ ਕਰਨਗੇ ਜੀ। ਦੇਖੋ, ਪਿੱਛੋਂ ਹੀ ਆਵਾਜ਼ ਆ ਰਹੀ ਹੈ ਕਿ ਪੂਰੇ ਕਰਨਗੇ। ਜਿੰਨੇ ਲੋਕ ਵਾਰਡ ਦੇ ਉਹ ਸਾਰੇ ਇੱਥੇ ਖੜੇ ਹੈ ਤੇ ਉਹਨਾਂ ਨੂੰ ਹੀ ਆਪ ਇਹ ਯਕੀਨ ਹੈ ਕਿ ਅ, ਜੇ ਇਹ ਸਾਡੇ ਕੈਂਡੀਡੇਟ ਬਣਦੇ ਨੇ, ਜੇ ਇਹ ਜਿੱਤ ਜਾਂਦੇ ਨੇ, ਐਮਸੀ ਬਣਦੇ ਨੇ, ਤੇ ਜਿੰਨੇ ਵੀ ਅਧੂਰੇ ਕੰਮ ਹੈ ਉਹ ਸਾਰੇ ਪਹਿਲ ਦੇ ਤੌਰ ਤੇ ਕੀਤੇ ਜਾਣਗੇ।
ਇਸ ਦੌਰਾਨ ਗੁਰਜੀਤਪਾਲ ਵਾਲੀਆ ਤੇ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੇ ਕਿਹਾ ਕਿ ਇਹਨਾਂ ਚੋਣਾਂ ਨੂੰ ਲੈ ਕੇ ਵਾਰਡ ਵਾਸੀਆਂ ਵੱਲੋਂ ਉਹਨਾਂ ਨੂੰ ਭਰਵਾਂ ਪਿਆਰ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਨੇ ਕੌਂਸਲਰ ਨਾ ਹੁੰਦਿਆਂ ਹੋਇਆਂ ਵੀ ਵਾਰਡ ਵਾਸੀਆਂ ਦੇ ਕੰਮਾਂ ਨੂੰ ਆਪਣਾ ਕੰਮ ਸਮਝ ਕੇ ਕਰਵਾਇਆ ਸੀ, ਠੀਕ ਉਸੇ ਤਰ੍ਹਾਂ ਹੀ ਉਹ ਹੁਣ ਇਹ ਚੋਣ ਜਿੱਤ ਕੇ ਕੀਤੇ ਵਾਅਦੇ ਪੂਰੇ ਕਰਨਗੇ। ਉਹਨਾਂ ਵੋਟਰਾਂ ਨੂੰ ਇੱਕੀ ਦਸੰਬਰ ਨੂੰ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਬਣਾਉਣ ਦੀ ਅਪੀਲ ਕੀਤੀ। ਇਸ ਦੌਰਾਨ ਵੋਟਰਾਂ ਨੇ ਵੀ ਉਹਨਾਂ ਨੂੰ ਇਸ ਚੋਣ ਵਿੱਚ ਵੱਡੇ ਮਾਰਜਨ ਨਾਲ ਜਿਤਾ ਕੇ ਕਾਰਪੋਰੇਸ਼ਨ ਵਿੱਚ ਭੇਜਣ ਦਾ ਆਸ਼ਵਾਸਨ ਦਿੱਤਾ।
ਹਾਂਜੀ ਮੈਮ।
ਪੰਦਰਾਂ ਨੰਬਰ ਵਾਰਡ ਤੋਂ ਪਰਮਜੀਤ ਕੌਰ ਵਾਲੀਆ ਕੈਂਡੀਡੇਟ, ਤੇ ਸਾਰੇ ਸਾਰੇ ਮਹੱਲੇ ਵਾਲੇ ਮੈਨੂੰ ਸਪੋਰਟ ਕਰਦੇ ਨੇ ਤੇ ਤੇ ਬਹੁਤ ਪਿਆਰ ਕਰਦੇ ਨੇ, ਤੇ ਮੈਂ ਵਾਅਦਾ ਕਰਦੀ ਹਾਂ ਜੋ ਅਧੂਰੇ ਕੰਮ ਹੈ ਸਾਰੇ ਪੂ- ਪੂਰੇ ਕੀਤੇ ਜਾਣਗੇ।
ਤੇ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਵੱਧ ਤੋਂ ਵੱਧ ਵੋਟ ਪਾ ਕੇ ਮੈਨੂੰ ਕਾਮਯਾਬ ਬਣਾਓ।
ਅੱਜ ਵਾਰਡ ਨੰਬਰ ਪੰਦਰਾਂ ਵਿੱਚ ਅਸੀਂ ਡੋਰ ਟੂ ਡੋਰ ਕਰਨ ਜਾ ਰਹੇ ਹਾਂ, ਜਿਸ ਵਿੱਚ ਸਾਡੇ ਅ, ਮੈਡਮ ਜੀ ਸਤਿਕਾਰਯੋਗ ਜਾਮਨੀ ਗੋਮਰ ਜੀ ਹੁਸ਼ਿਆਰਪੁਰ ਤੋਂ, ਜਿਹੜੇ ਲੋਕ ਸਭਾ ਇਲੈਕਸ਼ਨ ਲੜੇ ਸੀ, ਉਹ ਸਪੈਸ਼ਲ ਤੌਰ ਤੇ ਆਏ ਆ, ਕਿਉਂਕਿ ਉਹਨਾਂ ਦਾ ਸਾਡੀ ਪਰਿਵਾਰ ਨਾਲ ਬਹੁਤ ਹੀ ਪਿਆਰ ਹੈ ਔਰ ਉਹ ਕਹਿੰਦੇ ਵੀ ਮੈਂ ਇੱਕ ਦਿਨ ਆਣ ਕੇ ਤੁਹਾਡੇ ਅ, ਵਾਰਡ ਵਿੱਚ ਡੋਰ ਟੂ ਡੋਰ ਕਰਨਾ ਵਾ, ਤੇ ਉਹ ਅੱਜ ਆਏ ਆ ਤੇ ਸਾਰਾ ਉਹਨਾਂ ਦੇ ਡੋਰ ਟੂ ਡੋਰ ਹੁਣ ਕਰ ਰਹੇ ਆ ਅਸੀਂ। ਆਲੂ ਵਾਲੇ ਮੁਹੱਲਾ, ਪੰਡਤਾਂ ਦੀ ਗਲੀ ਔਰ ਸੁਨਿਆਰੇ ਗਲੀ, ਖੇੜਾ ਮਸਜਿਦ, ਲੰਬੀ ਗਲੀ, ਇਹਨਾਂ ਵਿੱਚ ਸਾਰੇ ਘਰ ਵਿੱਚ ਘਰ ਘਰ ਜਾ ਕੇ ਵੋਟਰਾਂ ਨੂੰ ਅਪੀਲ ਕਰਾਂਗੇ ਵੀ ਇੱਕੀ ਦਸੰਬਰ ਨੂੰ ਤਿੰਨ ਨੰਬਰ ਜਿਹੜਾ ਸਾਡਾ ਚੋਣ ਬਟਨ ਵਾ ਕਾਂਗਰਸ ਦਾ, ਉਹ ਪੰ- ਦਬਾ ਕੇ ਪਰਮਜੀਤ ਕੌਰ ਵਾਲੀਆ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਆ, ਕਿਉਂਕਿ ਅਸੀਂ ਤੁਹਾਡੇ ਨਾਲ ਨੌਂ ਸਾਲਾਂ ਤੋਂ ਖੜ੍ਹੇ ਹਾਂ, ਹਰ ਟਾਈਮ ਤੁਹਾਡੇ ਨਾਲ ਖੜ੍ਹੇ ਹਾਂ। ਤੁਸੀਂ ਮੇਰੇ ਵਾਰਡ ਦੇ ਜਿਹੜੇ ਦੋ ਹਜ਼ਾਰ ਵੋਟਰ ਵਾ, ਮੇਰਾ ਪਰਿਵਾਰ ਹੋ, ਔਰ ਕਰੋਨਾ ਦੇ ਟਾਈਮ ਅਸੀਂ ਆਪਣੇ ਪਰਿਵਾਰ ਵੱਲੋਂ ਆਪਣੇ ਪਰਿਵਾਰ ਦੀ ਪੂਰੀ ਹਿਫਾਜ਼ਤ ਕੀਤੀ ਆ, ਕਿਉਂਕਿ ਕਰੋਨਾ ਦੇ ਵਿੱਚ ਜਿਹੜੇ ਵੀ ਟੀਕਾਕਰਨ ਹੋਏ, ਉਹ ਸਾਰਿਆਂ ਨਾਲੋਂ ਜ਼ਿਆਦਾ ਕੈਂਪ ਵਾਰਡ ਨੰਬਰ ਪੰਦਰਾਂ ਵਿੱਚ ਲੱਗੇ। ਔਰ ਜਦੋਂ ਵੀ ਨੀਲੇ ਕਾਰਡ ਬਣੇ, ਛੇ ਸੌ ਪਰਿਵਾਰ ਸਾਡੇ ਵਾਰਡ 'ਚ ਰਹਿ ਰਹੇ ਆ, ਪੰਜ ਸੌ ਚਾਰ ਪਰਿਵਾਰਾਂ ਦੇ ਅਸੀਂ ਨੀਲੇ ਕਾਰਡ ਬਣਾਏ, ਕਿਉਂਕਿ ਉਹ ਨੀਲੇ ਕਾਰਡ ਤਾਂ ਬਣਾਏ ਕਿਉਂਕਿ ਕਰੋਨਾ ਦੇ ਵਿੱਚ ਜਿਹੜੇ ਜਿਹੜੇ ਜੋਬ ਕਰਦੇ ਸੀਗੇ ਲੋਕ, ਉਹਨਾਂ ਦੀਆਂ ਜਿਹੜੀਆਂ ਜੋਬ ਸੀ, ਉਹਨਾਂ ਨੂੰ ਫੀ ਤਨਖਾਹਾਂ ਘੱਟ ਮਿਲਦੀਆਂ ਸੀਗੀਆਂ, ਔਰ ਜਿਹੜੇ ਬਿਜ਼ਨਸ ਸੀਗੇ, ਉਹਨਾਂ ਦੇ ਬਿਜ਼ਨਸ ਡਾਊਨ ਹੋ ਗਏ ਸੀਗੇ। ਇਸ ਕਰਕੇ ਸਾਨੂੰ ਉਹਨਾਂ ਉਹਨਾਂ ਲਈ ਇਹ ਨੀਲੇ ਕਾਰਡ ਬਣਾਉਣੇ ਪਏ। ਔਰ ਕਿਉਂਕਿ ਇਹ ਮੇਰਾ ਵਾਰਡ ਆ, ਮੇਰਾ ਪਰਿਵਾਰ ਆ, ਮੈਂ ਆਪਣੇ ਵਾਰਡ ਦੀ ਦੇਖਭਾਲ ਕਰਨੀ ਆ, ਇਸ ਕਰਕੇ ਮੈਂ ਹਰ ਟਾਈਮ ਤੁਹਾਡੇ ਨਾਲ ਖੜ੍ਹਾ ਵਾਂ। ਹੋਰ ਜਿਹੜੀਆਂ ਵੀ ਸਮੱਸਿਆਵਾਂ ਰਹਿੰਦੀਆਂ ਵਾ, ਉਹਨੂੰ ਅਸੀਂ ਜਲਦ ਤੋਂ ਜਲਦ ਇੱਕੀ ਜਨ ਦਸੰਬਰ ਨੂੰ ਪੰਜੇ ਦਾ ਬਟਨ ਦੱਬ ਕੇ ਪਰਮਜੀਤ ਕੌਰ ਵਾਲੀਆ ਨੂੰ ਕਾਮਯਾਬ ਕਰੋ, ਔਰ ਜਿਹੜੇ ਆਪਣੇ ਅਧੂਰੇ ਥੋੜ੍ਹੇ ਬਹੁਤੇ ਕੰਮ ਪਏ ਆ, ਉਹ ਪੂਰੇ ਕਰੀਏ। ਜੈ ਹਿੰਦ।